ਕਾਰਨ ਹੁਣ ਪਈ ਹੁੰਦੀ ਇਹੇ ਹੀ ਸੋਚੀ ਆ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੋਆ ਜਾਂ ਨੀਂਦ ਚਾਏ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ ਜੇ ਦੇ ਪਰ ਕੋਈ ਨਹੀਂ ਪਤਾ ਨਹੀਂ ਪਤਾ ਕੀ ਕਾਰਨ ਬਣਿਆ ਆ ਦੋ ਲੱਖ ਸੇ ਮੀਟਰ ਆ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿਲੋਮੀਟਰ ਲੱਗੇਗੇ ਪਈ ਇਹ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋਡ ਹੋ ਕੇ ਇੱਥੇ ਤਿਬੜੀ ਲੱਗੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨਾ ਵਿੱਚ ਗਰਾਸਪੁਰ ਨੂੰ ਜਾਂਦਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਅਨਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਤਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੋਈ ਵੱਡ ਘਟਾ ਹੋ ਸਕਦਾ ਹੈ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਝ ਵੀ ਹੋ ਸਕਦਾ ਹੈ ਤੇ ਉਹਨੂੰ ਕੋਈ 10 ਸਵਾ 10 ਵਜੇ ਪਹੁੰਚਿਆ ਪਿੰਡ ਮੇਰਾ ਗੁੰਨੋਪੁਰਾ ਗੁਰਮੀਤ ਸਿੰਘ ਜੀ ਕਮਲਾ ਲੱਗ ਗਈ ਗੱਡੀ ਕੋਈ ਆੜ ਕੇ ਦੁਕਾਨ ਨਾਲ ਜੇ ਵੜ ਗਈ ਆ ਆ ਕੇ ਵੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੁਟੂਲ ਮੇਰੇ ਵੈਲਡਿੰਗ ਮਸ਼ੀਨਾਂ ਵਰਮਾ ਗ੍ਰੈਂਡਰ ਮਸ਼ੀਨਾਂ ਕੋ ਦੋ ਲੱਖ ਦਾ ਟੂਲਾ ਏ ਤੇ ਉਹ ਦੂਸਰਾ ਗੇਟ ਗੋਰਸੀ ਕੋਈ ਦੁਕਾਨਾਂ ਵੀ ਢੱਟ ਗਈਆਂ 6 ਲੱਖ ਰੁਪਏ ਦਾ 6-7 ਲੱਖ ਰੁਪਏ ਨੁਕਸਾਨ ਹੋ ਗਿਆ ਕਾਰਨ ਹੋ ਪਈ ਹੁੰਦੀ ਏ ਇਹੀ ਸੰਚਰੀ ਆ ਡਰਾਈਵਰ ਨੂੰ ਨਸ਼ਾ ਕੀਤਾ ਜਾਂ ਨੀਂਦ ਚਾਏ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ ਇਸ ਦੇ ਬਾਰੇ ਕੋਈ ਨਹੀਂ ਪਤਾ ਨਹੀਂ ਨਹੀਂ ਪਤਾ ਕੀ ਕਾਰਨ ਬਣਿਆ ਹਾਂਜੀ ਆ ਦੋ ਲੱਖ ਸੇ ਮੀਟਰ ਦਾ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿਲੋ ਮੀਟਰ ਲੱਗੇਗੇ ਬੀਵੀ ਬੋਰਡ ਦਾ ਵੀ ਨੁਕਸਾਨ ਹੋਇਆ ਹਾਂਜੀ ਕਾਫੀ ਨੁਕਸਾਨ ਹੋਇਆ ਸੱਸੀ ਦਾ ਸਾਰਿਆਂ ਨੂੰ ਆਈ ਇਹ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋੜ ਹੋ ਕੇ ਇੱਥੇ ਟਿਬੜੀ ਲੱਗੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨੇ ਵਿੱਚ ਗਰਾਸਪੁਰ ਨੂੰ ਜਾਂਦੇ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਚਲੋ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਅਨਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਆ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਹੀ ਕੋਈ ਕੁਛ ਨਹੀਂ ਕੋਈ ਜਿੱਦਾਂ ਕੋਈ ਸ਼ਰਾਬ ਦੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਤਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਕੀਤਾ ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ 'ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਵੱਡ ਘਟਾ ਹੋ ਸਕਦਾ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਛ ਵੀ ਹੋ ਸਕਦਾ ਹੈ ਤੇ ਠੀਕ ਹੈ ਤਾਂ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚ ਜਿਹੜਾ ਹੋਇਆ ਉਹਦਾ ਦੁੱਖ ਤਾਂ ਹੈਗਾ ਹੀ ਸਾਡਾ ਵੀ ਹੋਇਆ ਹੈ ਉਹਨਾਂ ਦਾ ਵੀ ਹੋਇਆ ਹੈ ਬਾਕੀ ਦੇਰ ਜੋ ਵੀ ਕੰਨਾ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ ਹਾਂਜੀ ਠੀਕ ਹੈ ਛੋਟਕ ਤੇ ਸੜਕ ਦੀ ਗੱਲ ਹੈ ਐਮ ਐਸ ਐਮ ਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ ਉਹਦੇ ਨਾਲ ਵੀ ਜ਼ਿਆਦਾ ਟਰੈਫਿਕ ਹੈ ਸਾਨੂੰ ਅਹੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਡੇਰੀ ਵੇਟ ਕਰਨੀ ਪੈਂਦੀ ਸ ਬਹੁਤ ਟਰੈਫਿਕ ਆ ਬਹੁਤ ਜ਼ਿਆਦਾ ਠੀਕ ਹੈ। ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਉਂਦੇ ਆਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਫਿਰ ਇੱਥੇ ਸੜਕ ਦਾ ਨਾ ਚੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਢ ਕੇ ਇਹ ਹੱਲ ਕੀਤਾ ਜਾਏ ਕਿਉਂਕਿ ਪਿੰਡ ਦੀ ਬਾਤੀ ਦੋਹੀਂ ਪਾਸੀ ਹੈ। ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ। ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜੇ ਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਕਰ। ਠੀਕ ਹੈ ਜੀ। ਕਿਉਂਕਿ ਬਾਤੀ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ। ਤੇ ਸੜਕ ਬਹੁਤ ਛੋਟੀ ਹੋ ਉਸ ਹੱਬਨਾ ਬੜਾ ਨੁਕਸਾਨ ਹੋ ਰਿਹਾ। ਜੋ ਜਿਹੜਾ ਹਾਸਾ ਹੋਇ ਔਰ ਦੇਖੇ ਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੱਚੇ ਜਿਹੜੇ ਮਰ ਜਾਂਦੇ ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਹੈ ਇਹਦਾ ਠੀਕ ਹੈ ਅਕਸ਼ਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਈ ਨਹੀਂ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਡਰਾਈਵਰ ਹੈ ਉਹਦੇ ਸੱਟਾਂ ਲੱਗੀਆਂ ਕੁਝ ਹਾਂਜੀ ਉਹ ਬਚ ਗਿਆ ਪਰਲੇ ਪਾਸੇ ਵੱੜ ਕੇ ਪੁਲਿਸ ਅੱਗੇ ਕੱਟਿਆ ਉਹਨੂੰ ਕੱਟਿਆ ਵਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਉਹਨੇ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋ ਨਸ਼ੇ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਜੀ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਆ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ ਬਹੁਤ ਜ਼ਿਆਦਾ ਨੁਕਸਾਨ ਪਾਰੀ ਹੋਇਆ ਠੀਕ ਹੈ ਜੀ ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ ਕਰਨਾ ਚਾਹੀਦਾ